आजकल वो एक समुंदर खंगाल रहे हैं, आजकल वो एक समुंदर खंगाल रहे हैं, सुना है कि मेरियां कमियां निकाल रहे हैं। जिनके अपने किरदार ਲੀਰੋ ਲੀਰ हैं, वो दूसरों की पगड़ियां उछाल रहे हैं। ਆਪਦੇ ਪੀੜ੍ਹੀ 'ਚ ਸੋਟਾ ਮਾਰ ਕੇ ਦੇਖੋ, ਤੁਹਾਡੇ ਕਿਰਦਾਰ ਕੀ ਨੇ। ਗੱਲ ਗੱਲ ਤੇ ਮੁੱਕਰ ਜਾਂਦੇ ਹੋ ਤੁਸੀਂ, ਗੱਲ ਗੱਲ ਤੇ ਤੁਸੀਂ ਲੱਤਾਂ ਖਿੱਚਣ ਵਾਲੇ ਹੋ। ਕਦੇ ਪੰਜਾਬ ਤੁਹਾਡੇ ਏਜੰਡੇ ਤੇ ਰਿਹਾ ਹੀ ਨਹੀਂ। ਆਪਣੇ ਧੀਆਂ, ਆਪਣੇ ਪੁੱਤ, ਆਪਣੇ ਭਤੀਜੇ, ਆਪਣੇ ਸਾਲੇ, ਆਪਣੇ ਜੀਜੇ, ਬਸ ਇੱਥੇ ਤੁਹਾਡਾ ਖਤਮ ਕੰਮ। ਆਮ ਲੋਕ ਜਿੱਧਰ ਮਰਜ਼ੀ ਜਾਣ, ਕਿਸਮਤ ਤੇ ਛੱਡ ਤੇ। ਸੋ ਤੁਸੀਂ ਪਿੰਡਾਂ ਜਾਣਾ, ਤੁਸੀਂ ਲੋਕਾਂ ਨਾਲ ਆਈ ਕੰਟੈਕਟ ਕਰਨਾ। ਇੱਕ ਗੱਲ ਦੀ ਮੈਂ ਗਰੰਟੀ ਲੈਣਾ, ਤੁਹਾਡੇ ਪਰਿਵਾਰ ਦਾ ਮੁਖੀਆ ਹੋਣ ਦੇ ਨਾਤੇ, ਪੰਜਾਬ ਦੇ ਚੁਣੇ ਹੋਏ ਮੁੱਖ ਮੰਤਰੀ ਹੋਣ ਦੇ ਨਾਤੇ, ਕਿ ਜਦੋਂ ਤੁਸੀਂ ਪਿੰਡ 'ਚ ਕਿਸੇ ਕੋਲ ਜਾਓਗੇ, ਕੰਮਾਂ ਦੀ ਲਿਸਟ ਲੈ ਜਿਓ, ਤੁਹਾਨੂੰ ਅੱਖ ਨੀਵੀਂ ਨਹੀਂ ਕਰਨੀ ਪਊਗੀ ਵੀ ਆਹ ਕੰਮ ਦੇਖ ਲਓ, ਕਰ ਕਾ ਪਏ ਨੇ, ਕਰ ਕੰਮ ਕੀਤੇ ਤੇ ਪੁੱਛ ਲੈ ਕਿਸੇ ਨੂੰ ਪੈਸਾ ਲੱਗਿਆ ਹੋਇਆ ਹੋਰ। ਇਹਨਾਂ ਨੇ ਕਦੇ ਕੀਤੇ ਹੀ ਨਹੀਂ ਤੇ ਨਾ ਹੀ ਆਪਣੇ ਕੀਤੇ ਹੋਏ ਦੇਖੇ ਐ, ਕਹਿ ਹੀ ਨਹੀਂ ਸਕਦੇ।